ਉਹ ਗੱਲਾਂ ਤਾਂ ਜਿੰਨੀਆਂ ਮਰਜ਼ੀ ਕਰਾ ਲਓ ਉਹਨਾਂ ਤੋਂ, ਠੀਕ ਹੈ ਨਾ? ਉਹਨਾਂ ਕੋਲੇ ਗੱਲਾਂ, ਆਪਣੇ ਕੋਲੇ ਕੰਮ, ਆਪਾਂ ਕਰ ਰਹੇ। ਕੇਂਦਰ ਸਰਕਾਰ ਦੀ ਜਿਹੜੀ ਗੱਲ, ਮੈਂ ਬੀਜੇਪੀ ਦੀ ਗੱਲ ਕਰਦਾ, ਲੇਕਿਨ ਜਿਹੜੀ ਕੇਂਦਰ ਸਰਕਾਰ ਦੀਆਂ ਸਾਰੀਆਂ ਏਜੰਸੀਆਂ ਨਾਲ ਨੇ, ਇਕੱਠੇ ਹੋ ਕੇ ਕੰਮ ਕਰਦੇ ਨੇ ਸਾਰੇ, ਕੋਈ ਉਹਦੇ 'ਚ ਕਮੀ ਨਹੀਂ ਹੈ। ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ। ਸੰਸਥਾ ਹੈ, ਹਰੇਕ ਏਜੰਸੀ ਹੈ, ਉਹਨੂੰ ਨਾਲ ਲੈ ਕੇ ਹੀ ਚੱਲ।
ਔਰ ਜਿਹੜੇ ਦੂਜੇ ਪਾਰਟੀ ਕੇਂਦਰ ਨੂੰ ਲਿਖੋ ਕਿ ਅਸੀਂ ਹੈਲਪ ਕਰਾਂਗੇ, ਇਹ ਕਹਿਣ ਦੀ ਲੋੜ ਹੈ।
ਕਿਹੜੀ ਇੱਥੇ ਉਹਨਾਂ ਕੋਲ ਤਾਂ ਸੇਵਾ ਹੀ ਨਹੀਂ, ਉਹਨਾਂ ਕੋਲ ਤਾਂ ਗੱਲਾਂ ਹੈ।
ਕੇਂਦਰ ਸਰਕਾਰ ਨੂੰ ਸਾਈਬਰ ਦੇ ਮਾਮਲੇ
ਉਹ ਗੱਲਾਂ ਤਾਂ ਜਿੰਨੀਆਂ ਮਰਜ਼ੀ ਕਰਾ ਲਓ ਉਹਨਾਂ ਤੋਂ, ਠੀਕ ਹੈ ਨਾ? ਉਹਨਾਂ ਕੋਲੇ ਗੱਲਾਂ, ਆਪਣੇ ਕੋਲੇ ਕੰਮ, ਆਪਾਂ ਕਰ ਰਹੇ। ਔਰ ਬੈਸਟ ਜਿਹੜੀ ਆਪਣੀ punjab police ਬੈਸਟ, ਸਾਈਬਰ ਜਿਹੜਾ ਉਹ ਬੈਸਟ ਹੈ, ਦੁਨੀਆ ਦਾ ਬੈਸਟ ਹੈ। ਉਹਨਾਂ ਨੂੰ ਤਾਂ ਆਪਾਂ ਫੜ ਕੇ ਦਿੰਦੇ ਡਰੋਨ ਹੈ, ਉਹਨਾਂ ਕੋਲੇ ਕੀ ਹੈ? ਸੋ ਬਾਕੀ ਇਹ ਹੈ ਵੀ ਕੇਂਦਰ ਸਰਕਾਰ ਦੀ ਜਿਹੜੀ ਗੱਲ, ਮੈਂ ਬੀਜੇਪੀ ਦੀ ਗੱਲ ਕਰਦਾ, ਲੇਕਿਨ ਜਿਹੜੀ ਕੇਂਦਰ ਸਰਕਾਰ ਦੀਆਂ ਸਾਰੀਆਂ ਏਜੰਸੀਆਂ ਨਾਲ ਨੇ, ਇਕੱਠੇ ਹੋ ਕੇ ਕੰਮ ਕਰਦੇ ਨੇ ਸਾਰੇ, ਕੋਈ ਉਹਦੇ 'ਚ ਕਮੀ ਨਹੀਂ ਹੈ। ਔਰ ਔਰ ਇਹ ਜਿਹੜੀ ਇਹ ਥ੍ਰੈਟ ਹੈ, ਕੋਈ ਇਸ ਤਰ੍ਹਾਂ ਦੀ ਥ੍ਰੈਟ ਨਹੀਂ। ਉਹ ਕੋਈ ਤਾਮਿਲਨਾਡੂ ਦੇ ਵਿੱਚ ਕੋਈ ਧੱਕਾ ਧੁੱਕਾ ਕਿਸੇ ਨਾਲ ਹੋਇਆ, ਉਹਨਾਂ ਨੇ ਕੁਝ ਹਰੇਕ ਪਾਸੇ ਸਾਰੇ ਦੇਸ਼ 'ਚ ਹੀ ਇਸ ਤਰ੍ਹਾਂ ਦੀ ਈਮੇਲ ਭੇਜੀਆਂ ਸਾਰੇ ਦੇਸ਼ 'ਚ ਹੀ। ਸੋ ਘਬਰਾਉਣ ਵਾਲੀ ਗੱਲ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ।
ਸੰਧਵਾ ਸਾਹਿਬ,
ਸੰਧੂ ਸਾਹਿਬ, ਧਾਮੀ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਜਦੋਂ ਅਹ, ਇਹ ਦੇਸ਼ ਦੀ ਮਸਲੇ ਦੀ ਗੱਲ ਹੈ ਤਾਂ ਐਸਜੀਪੀਸੀ ਨਾਲ ਕੋਈ ਨਾਲ ਲੈ ਕੇ ਚੱਲਣਾ ਚਾਹੀਦਾ ਸੀਗਾ, ਕੋਈ ਰਾਏ ਲੈਣੀ ਚਾਹੀਦੀ ਸੀ। ਕਮੇਟੀ ਜਿਹੜੀ ਬਣੀ, ਉਹਦੇ ਵਿੱਚ ਕੋਈ ਸਾਡਾ ਮੈਂਬਰ ਨਹੀਂ ਹੈ, ਕਿਸੇ ਤਰੀਕੇ ਨਾਲ ਸਾਡੀ ਕੋਈ ਰਾਏ ਨਹੀਂ ਲਈ ਗਈ।
ਅਹ ਨਹੀਂ, ਦੇਖੋ, ਇਹ ਜਿਹੜੀ ਸਿਲੈਕਟ ਕਮੇਟੀ ਬਣੀ ਇਸੇ ਲਈ ਬਣੀ ਹੈ, ਸਾਰੀਆਂ ਸਰਕਾਰੀ ਸ਼ਖਸੀਅਤਾਂ ਤੋਂ, ਸੰਸਥਾਵਾਂ ਤੋਂ ਰਾਏ ਲੈਣ ਵਾਸਤੇ ਬਣੀ ਹੈ। ਔਰ ਹਾਊਸ ਦੀ ਸੈਂਸ ਵੀ ਇਹੀ ਸੀ ਕਿ ਸਾਰਿਆਂ ਤੋਂ ਲੈਣੀ ਹੈ। ਔਰ ਧਾਮੀ ਸਾਹਿਬ ਨਾਲ ਤਾਂ ਮੈਂ ਅਹ, ਮ, ਵਾਰਤਾਲਾਪ ਕਰਦਾ ਹੀ ਰਹਿੰਦਾ, ਸਾਡੇ ਸਤਿਕਾਰਯੋਗ ਨੇ।
ਕੋਈ ਨਾਂ ਉਹਨਾਂ ਨੇ ਸ਼ਾਮਿਲ ਕੀਤਾ ਜੀ ਕਮੇਟੀ 'ਚ ਕਿ ਨਹੀਂ ਧਾਮੀ ਸਾਹਿਬ?
ਨਹੀਂ ਨਹੀਂ, ਕਮੇਟੀ ਉਹ 'ਚ ਐਮਐਲਏ ਹੁੰਦੇ ਨੇ ਸਾਰੇ, ਐਮਐਲਏ ਹੁੰਦੇ ਨੇ ਉਹਦੇ 'ਚ, ਉਹਦੇ 'ਚ ਅਹ, ਜਾਂ ਐਡਵੋਕੇਟ ਜਨਰਲ ਹੁੰਦਾ ਉਹਦੇ 'ਚ, ਬਾਹਰੀ ਹੋਰ ਸੰਸਥਾ ਦਾ ਨਾਂ ਨਹੀਂ ਹੁੰਦਾ, ਲੇਕਿਨ ਸੰਸਥਾ ਤੋਂ ਵਿਚਾਰ ਲਏ ਜਾਂਦੇ।
ਐਮਐਲਏ ਸਾਰੇ। ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਉਹਨਾਂ ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਿਹਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਨਹੀਂ, ਹੁਣ ਇਹ ਤਾਂ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ ਅ, ਡੇਢ ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਕਿਤੇ ਪਾਰਟੀ ਵੱਲੋਂ ਵੀ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬਾਰੇ ਆਪਣੇ ਆਪ ਨੂੰ।
ਉਹ ਹੁਣ ਪਾਰਟੀ ਦਾ ਕੋਈ ਅ, ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
ਤਿੰਨ ਤਿੰਨ ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਤਾਂ ਦੱਸ ਰਹੇ ਨੇ ਉਹ ਜੋ ਨਿਊਜ਼ ਚੱਲ ਰਹੀਆਂ ਨੇ ਉਹਦੇ ਵਿੱਚ ਸਭ ਕੁਝ।
ਉਹ ਤਾਂ ਫਿਰ ਫੇਰ ਕਰ ਲਿਓ ਗੱਲ, ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ। Thank you.
ਮਤਲਬ ਇੱਕ ਇੱਕ ਲਾਸਟ Question, India ਗਠਬੰਧਨ ਤੋਂ ਆਮ ਆਦਮੀ ਪਾਰਟੀ ਬਾਹਰ ਆ ਗਈ ਹੈ, ਇਹ ਥੋੜਾ ਦੱਸ ਦਿਓ ਕੀ ਕਾਰਨ ਕੀ ਰਹੀ?
Khalsa. ਦੇਖੋ ਪ- ਸ- ਅਹ ਪਿਆਰਿਓ, ਆ ਜਿਹੜਾ ਸਪੀਕਰ ਹੁੰਦਾ ਸਾਰਿਆਂ ਦਾ ਹੁੰਦਾ, ਮੈਂ ਕਿਸੇ ਪਾਰਟੀ ਦਾ ਪੱਖ ਨਹੀਂ ਰੱਖਦਾ।